ਪਿੰਦਰ, ਨਹਾ ਲਿਆ ਜੇ? ਲਿਆਵਾਂ ਚਾਹ ਤੁਹਾਡੇ ਵਾਸਤੇ?
ਚਾਹ ਨਹੀਂ ਹਜੇ ਪੀਣੀ, ਮੈਂ ਤਾਂ ਬਰੱਸ਼ ਕਰਨਾ ਪਹਿਲਾਂ।
ਨਹਾ ਲਿਆ ਤੇ ਬਰੱਸ਼ ਹਲੇ ਕੀਤਾ ਹੀ ਨਹੀਂ, ਤੇ ਜਾਓ ਫਿਰ ਕਰਕੇ ਆਓ।
ਉਹ ਕਰ ਲੈਣਾ, ਬਰੱਸ਼ ਦੀ ਬੜੀ ਲੰਮੀ ਕਹਾਣੀ ਹੈ।
ਕਿਉਂ, ਕੀ ਹੋਇਆ ਵਾ?
ਬਹਿ ਇੱਥੇ, ਤੈਨੂੰ ਦੱਸਦਾ। ਮੈਂ ਨਾ ਲੱਗਾ ਹਾਂ ਬਰੱਸ਼ ਕਰਨ ਤੇ ਕੋਲਗੇਟ ਥੋੜੀ ਸੀ, ਮੈਂ ਇੱਥੋਂ ਕੋਲਗੇਟ ਖੜੀ, ਅਗਲੇ ਬੰਨੇ ਜਾਂਦਾ ਨੂੰ ਭੂਆ ਦਾ ਭਤੀਜਾ ਡਿਆ ਕਰਨ ਬਰੱਸ਼, ਤੇ ਮੈਨੂੰ ਆਂਦਾ, ਹਾ ਕਿੱਧਰ ਚੁੱਕੀ ਲਿਆਉਣ ਡਿਆ ਨਵੀਂ? ਅਹੇ ਆਹ ਵੇਖਾਂ, ਅੱਧੀ ਅੱਧੀਆਂ ਪਈਆਂ। ਇੰਨੇ ਨੂੰ ਤੋਂ ਮੰਮੀ ਆ ਗਈ, ਫਿਰ ਦੋਵੇਂ ਜਣੇ ਰਲ ਗਏ। ਤੇ ਪਤਾ ਕੀ ਆਂਦੇ ਨੀ? ਆਂਦਾ ਵੀ ਬਰੱਸ਼ ਇੱਕ ਵਾਰੀ ਕਰਿਆ ਕਰੋ ਹਫ਼ਤੇ 'ਚ, ਦਾਤਣ ਕਰਿਆ ਕਰੋ।
ਹਾਏ ਹਾਏ, ਇੱਕੋ ਵਾਰੀ ਹਫ਼ਤੇ ਵਿੱਚ?
ਤੇ ਹੋਰ।
ਤੇ ਚੱਲ ਪਿੰਦਰ, ਤੁਸੀਂ ਤੇ ਮੰਨ ਲਓ ਦਾਤਨ ਕਰ ਲਿਆ ਕਰੋਗੇ ਬਾਹਰ ਜਾਣ ਲੱਗਿਆ, ਤੇ ਅਸੀਂ ਕੀ ਕਰਿਆ ਕਰਾਂਗੇ? ਏਦਾਂ ਹੀ ਤੁਰਿਆ ਫਿਰਿਆ ਕਰਾਂਗੇ, ਨਾ ਕੁਝ ਖਾਣ ਨੂੰ ਦਿਲ ਕਰਿਆ ਕਰਨਾ ਤੇ ਨਾ ਕੁਝ ਪੀਣ ਨੂੰ।
ਉਹਨੇ ਇਹ ਵੀ ਹੱਲ ਕੱਢ ਲਿਆ, ਆਂਦਾ ਸ਼ਾਮ ਨੂੰ ਜਾਣਾ ਵਾ, ਤੁਹਾਨੂੰ ਇਕੱਠੀਆਂ ਦਾਤਣਾ ਵੱਢ ਕੇ ਲਿਆ ਕੇ ਦੇਣਾ, ਸਾਰਾ ਟੱਬਰ ਦਾਤਣਾ ਕਰਿਆ ਕਰੋ।
ਹੁਣ ਕੌਣ ਦਾਤਣਾ ਕਰਦਾ ਵਾ? ਪਹਿਲਾਂ ਇਹਨਾਂ ਨੂੰ ਪੁੱਛੀਏ ਤੇ ਸਹੀ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ।
ਪਿੰਦਰ, ਮੈਨੂੰ ਸੱਚੀ ਬੜਾ ਗੁੱਸਾ ਚੜਨ ਡਿਆ ਜੇ। ਮੇਰਾ ਤੇ ਜੀ ਕਰਦਾ ਇਹਨਾਂ ਨਾਲ ਜਾ ਕੇ ਗੱਲ ਕਰ ਹੀ ਲਵਾਂ, ਤੁਸੀਂ ਮੈਨੂੰ ਰੋਕਦੇ ਹੋ।
ਨਿੱਕੀਆਂ ਨਿੱਕੀਆਂ ਗੱਲਾਂ ਲਈ ਧਿਆਨ ਰੱਖਦਾ ਵੀ। ਮੰਮੀ ਨੂੰ ਪਤਾ ਕਿ ਅੱਗੋਂ ਆਂਦਾ ਸੀ, ਆਂਦਾ ਭੂਆ ਤੂੰ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ ਕਰ, ਆ ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਪੈਸੇ ਬਚਾਇਆ ਕਰੋ।
ਪਿੰਦਰ, ਇਹਨਾਂ ਵਾਲੀ ਵੀ ਨਾ ਹੱਦ ਹੀ ਹੋ ਗਈ ਆ। ਲਖਵਿੰਦਰ ਵੀਰ ਜੀ ਦੀ ਘਰ ਤੇ ਚੱਲਦੀ ਨਹੀਂ ਆ, ਤੇ ਇੱਥੇ ਆਣ ਕੇ ਕਿੰਨੇ ਆਰਡਰ ਮਾਰਦੇ ਨੇ।
ਤੇ ਹੋਰ, ਪਤਾ ਨਹੀਂ ਇਹਨੇ ਕਿੱਦਣ ਜਾਣਾ ਈ।
ਮੈਂ ਤੇ ਆਪ ਕਹਿੰਨੀ ਕਿਹੜਾ ਵੇਲਾ ਹੋਏ ਤੇ ਇੱਥੋਂ ਨਿਕਲੇ ਤੇ ਸਾਨੂੰ ਵੀ ਕਿਤੇ ਮਾਸਾ ਸੁੱਖ ਦਾ ਸਾਹ ਆਏ।
ਸਹੀ ਗੱਲ ਹੈ ਤੇਰੀ।
ਹੁਣ ਤੁਸੀਂ ਦੱਸੋ, ਮੈਂ ਤੁਹਾਡੇ ਵਾਸਤੇ ਚਾਹ ਲਿਆਵਾਂ?
ਉਹ ਨਹੀਂ ਨਹੀਂ, ਮੈਂ ਨਹੀਂ ਇਹ ਚਾਹ ਪੀਣੀ। ਮੈਂ ਤਾਂ ਲੜਾਈ ਤੋਂ ਡਰਦਾ ਆ ਗਿਆ ਅੰਦਰ। ਮੈਂ ਕਿਹਾ ਚੱਲ ਜਾਂਦੇ ਆ ਨਾ ਕਿਸੇ ਬੰਨੇ ਨੂੰ ਤੇ ਕਰਨਾ ਬਰੱਸ਼, ਮੈਂ ਫਿਰ ਪਹਿਲਾਂ ਨਹਾ ਲਿਆ।
ਕੋਈ ਨਹੀਂ, ਕਰ ਲਿਓ ਬਰੱਸ਼, ਇਹਨਾਂ ਨੇ ਹੁਣੇ ਆਸੇ-ਪਾਸੇ ਹੋ ਜਾਣਾ ਵਾ। ਇਹਨਾਂ ਦਾ ਤੇ ਇਹੋ ਹੀ ਹਾਲ ਰਹਿੰਦਾ ਵਾ।
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ, ਘਰੇ ਹੀ ਆ। ਅੱਛਾ, ਆਉਣ ਲੱਗੇ? ਕੋਈ ਨਹੀਂ, ਆ ਜਾਓ, ਅਸੀਂ ਕਿੱਥੇ ਜਾਣਾ, ਘਰੇ ਹੀ ਆ। ਅੱਛਾ ਅੱਛਾ, ਕਦੋਂ ਕੁ ਤੁਰਨਾ ਹੈ? ਚਲੋ ਠੀਕ, ਚੰਗਾ ਚੰਗਾ ਜੀ। ਦੱਸ ਹੀ ਛੱਡਾਂ ਇਹਨਾਂ ਨੂੰ। ਮੰਮੀ, ਹਾਂ ਕੀ ਕਰਨ ਡਏ ਹੋ?
ਇਹ ਪੁੱਤ ਹਿਸਾਬ ਨਹੀਂ ਹੋਣ ਡਿਆ ਤੇ ਮੈਂ ਕਿਹਾ ਉਂਗਲਾਂ ਤੇ ਗਿਣ ਕੇ ਵੇਖ ਲੈਨੀ ਆ, ਭਲਾ ਪੂਰਾ ਹੋ ਜਾਂਦਾ ਵਾ।
ਠੀਕ ਆ। ਫੋਨ ਆਇਆ ਸੀ ਭੂਆ ਦਾ ਤੇ ਆਖਣ ਡੇ ਵੀ ਆਉਣ ਲੱਗੇ ਆ ਤੁਹਾਡੇ ਕੋਲ।
ਆਹ, ਉਹਨੇ ਕੀ ਕਰਨ ਆਉਣਾ ਵਾ? ਹੋਇਆ ਕਿ ਸਾਲ ਪਿੱਛੋਂ ਆ ਗਿਆ, 4 ਮਹੀਨੇ ਨਹੀਂ ਪੈਣ ਦਿੰਦੀ ਤੇ ਆ ਜਾਂਦੀ ਏ। ਇਹਦੀਆਂ ਜਿਹੜੀਆਂ ਬਾਹਾਂ ਆਕੜੀਆਂ ਨੇ ਸਾਡੇ ਮਿਲਣ ਖਣੋ, ਤੂੰ ਉਹਨੂੰ ਜਵਾਬ ਦੇ ਵੀ ਅਸੀਂ ਘਰ ਹੈ ਨਹੀਂ ਗੇ।
ਕਾਹਦੇ ਲਈ ਜਵਾਬ ਦਵਾਂ? ਮੈਂ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਘਰੇ ਆ, ਤੁਸੀਂ ਆ ਜਾਓ।
ਤੇ ਭੂਆ ਤੇਰੀ ਨੇ ਕੱਲੀ ਨੇ ਆਉਣਾ ਵਾ?
ਨਹੀਂ, ਇਕੱਲਿਆਂ ਤੇ ਨਹੀਂ ਆਉਣਾ, ਫੁੱਫੜ ਜੀ ਵੀ ਆਉਣਾ ਨਾਲ।
ਲੈ ਤੇ ਦੱਸ ਪੁੱਤਰ, ਤੂੰ ਸਿਆਣਾ ਬਣ, ਤੈਨੂੰ ਪਤਾ ਵੈ ਧੀ ਆ ਜੇ ਤੇ ਉਹਨੂੰ ਤੇ ਚਾਰ ਨਾਲ ਵੀ ਰੋਟੀ ਖਵਾਲ ਦੇਈਦੀ ਏ ਤੇ ਜਵਾਈ ਭਾਈ ਆਉਣਾ ਵਾ, ਜੇ ਚਾਹ ਪਿਆ ਲਾਂਗੇ ਤੇ ਉਹਨੂੰ ਸਖਣੀ ਪਿਆ ਲਾਂਗੇ, 10 ਰੁਪਈਏ ਦੇ ਬਿਸਕੁਟ ਨਾ ਲਿਆਵਾਂਗੇ। ਦੂਜੀ ਗੱਲ ਇਹ ਆ ਵੀ ਜੇ ਰੋਟੀ ਖਵਾਲਣੀ ਜਵਾਈ ਨੂੰ, ਅਸੀਂ ਤੇ ਵੇਲੇ ਕੁ ਵੇਲੇ ਦੁਪਹਿਰਾਂ ਨੂੰ ਉਤਰਾ ਵੀ ਖਾ ਲੈਂਦੇ ਆ ਕਿਸੇ ਵੇਲੇ, ਤੇ ਉਹਦੇ ਲਈ ਤਾਜ਼ੀ ਸਬਜ਼ੀ ਚੇਚੀ ਨਾ ਲਿਆਵਾਂਗੇ? ਕਿੰਨਾ ਖਰਚਾ ਹੋਣਾ ਵਾ। ਤੂੰ ਸਿਆਣਾ ਬਣ ਮੇਰਾ ਪੁੱਤ। ਪਿੱਛੇ ਜੇ ਆਈ ਸੀ ਤੇ ਬਿਨਾਂ ਪੁੱਛਿਆ ਤਾਂ ਉਹ ਆਪੇ ਡਰੰਮੀ ਚੋਂ ਚੌਲ ਪਾ ਕੇ ਲੈ ਗਈ ਸੀ। ਹੋਇਆ ਕਿ ਕਿਲੋ ਡੇਢ ਲੈ ਜੇ, ਚਲੋ ਧੀ ਭੈਣ ਆਈ ਹੈ, ਵੱਖਰੀ ਗੱਲ ਹੈ। ਮੈਂ ਕਿੰਨਾ ਚਿਰ ਕੱਢਣਾ ਸੀ ਉਹਨਾਂ ਚੌਲਾਂ ਦੇ ਨਾਲ।
ਫਿਰ ਕੀ ਹੋਇਆ ਮੰਮੀ ਜੀ, ਭੂਆ ਚੌਲ ਲੈ ਗਈ ਸੀ ਤੇ ਕਿੰਨੇ ਕੁ ਚੌਲ? ਮਸਾਂ 5 ਕਿਲੋ ਸੀ, ਤੇ ਤੁਸੀਂ ਰੋਜ਼ ਹੀ ਦੋ ਤਿੰਨ ਵਾਰੀ ਸੁਣਾ ਹੀ ਦਿੰਦੇ ਹੋ।
ਤੇ ਪੁੱਤ 5 ਕਿਲੋ ਚੌਲ ਥੋੜੇ ਨੇ? ਮੇਰੀ ਸੁਣ ਗੱਲ, ਟੱਬਰ ਦੇ ਵਿੱਚ ਥੋੜੇ ਥੋੜੇ ਵੀ ਬਣਾਈਏ ਤੇ 2 ਮਹੀਨੇ ਲੰਘ ਜਾਂਦੇ ਨੇ। ਤੇ ਮੈਂ ਤੇ ਸੜੀ ਰੋਟੀ ਤੋਂ ਸਿੱਕੜ ਨਾ ਲਾਵਾਂ, ਆਪਣੇ ਘਰ ਦੇ ਵਿੱਚ ਕਿਰਸੀ ਕਰੀ ਦੀ ਹੈ ਤੇ ਖਾਈ ਦਾ ਵਾ।
ਮੰਮੀ, ਮੈਂ ਨਹੀਂ ਜੇ ਪਰ ਕਹਿਣਾ ਵੀ ਨਾ ਆਇਓ।
ਫੇਰ ਉਹ ਗੱਲ, ਤੁਸੀਂ ਨਾ ਸਿਆਣਿਆਂ ਬਣਿਆ ਕਰੋ। ਫੋਨ ਲਾ ਕੇ ਤੇ ਭੂਆ ਆਪਣੀ ਨੂੰ ਕਹਿ ਵੀ ਭੂਆ ਸਾਨੂੰ ਜ਼ਰੂਰੀ ਕੰਮ ਪੈ ਗਿਆ ਵਾ ਤੇ ਅਸੀਂ ਸਾਰਾ ਟੱਬਰ ਚੱਲੇ ਆ ਤੇ ਆਉਣਾ ਵੀ ਆਹਾਂ ਲੇਟ ਵੈ। ਅੱਗੇ ਤੇ ਜੰਦਰੇ ਵੱਜੇ ਹੋਣੇ ਨੇ ਤੇ ਕਿੱਥੇ ਆਣ ਕੇ ਬਹੇਗੀ। ਤੇ ਨਾਲੇ ਪ੍ਰਾਹੁਣਾ ਵੀ ਉਹ ਹਾਏ ਦਾ ਸੁੱਖ ਵੈ, ਜਿਹੀ ਰੋਟੀ ਪੱਕੀ ਤੇ ਕਿਸੇ ਨੇ ਖਾ ਲਈ। ਹੁਣ ਵੇਖਾਂ ਇੱਧਰ ਲਖਵਿੰਦਰ ਵੱਲ, ਜਿੱਦਣ ਦਾ ਆਇਆ ਆਂਦਾ ਮੈਂ ਭੂਆ 4 ਦਿਨ ਰਹਿਣਾ, ਮੇਰੇ ਵੱਲ ਭਾਵੇਂ ਮਹੀਨਾ ਰਵੇ। ਅਸੀਂ ਰੋਟੀ ਪਕਾ ਕੇ ਖਾਂਦੇ ਆ ਤੇ ਜਿਹੜੀ ਬੁਰਕੀ ਅਸੀਂ ਪਾਉਂਦੇ ਆ ਨਾ, ਆਂਦਾ ਅੱਧੀ ਖਾਓ। ਏਡਾ ਸਿਆਣਾ ਵਾ। ਤੇ ਤੂੰ ਪੁੱਤਰ ਉਹਦੀ ਮੱਤ ਲੈ। ਮੈਂ ਤੇ ਤੁਹਾਨੂੰ ਬਥੇਰਾ ਸਮਝਾਉਣੀ ਆ, ਤੁਸੀਂ ਤੇ ਮੇਰੇ ਪਰਛਾਵੇਂ ਵੱਲ ਵੀ ਨਹੀਂ ਬੈਠੇ ਹੈਗੇ। ਜਾ ਹਾਂ ਕਿਸੇ ਕੋਲੋਂ ਰੁਪਈਆ ਲਿਆ ਮੰਗ ਕੇ, ਲਿਆਏਗਾ ਨਾ ਤੇ ਦੇਣਾ ਪੈਣਾ ਵਾ। ਤੁਹਾਨੂੰ ਅਕਲ ਨਹੀਂ ਆਉਂਦੀ ਵੀ ਮਾਂ ਨੇ ਕਿਸ ਤਰ੍ਹਾਂ ਘਰ ਬਣਾਇਆ ਵਾ। ਇੰਨੀ ਮਹਿੰਗਾਈ ਦੇ ਵਿੱਚ ਤੁਹਾਨੂੰ ਏਡਾ ਵੱਡਾ ਘਰ ਬਣਾ ਕੇ ਦਿੱਤਾ, ਨਾਲੇ ਨਵੀਂ ਗੱਡੀ ਲੈ ਕੇ ਦਿੱਤੀ। ਤੂੰ ਮੈਨੂੰ ਦੱਸ ਹਾਂ, ਇੱਕ ਸਾਈਕਲ ਲੈ ਕੇ, ਉਹ ਵੀ ਨਹੀਂ ਤੇਰੇ ਕੋਲੋਂ ਲਿਆ ਜਾਣਾ। ਨਾਲੇ ਤੂੰ ਕਹਿਣਾ ਵੀ ਬਾਹਰ ਲੋਕੀ ਸਾਨੂੰ ਕੰਜੂਸ ਆਂਦੇ ਨੇ, ਕਹਿੰਦੇ ਨੇ ਤੇ ਕਹਿਣ ਦੇ, ਲੋਕਾਂ ਦੀ ਕਿਹੜੀ ਗੱਲ ਵਾ। ਜੇ ਪੁੱਤਰ ਘਰ ਹੋਏਗਾ ਤੇ ਤਾਂ ਹੀ ਵਰਤਾਂਗੇ ਨਾ। ਜਾ ਹਾਂ ਕਿਸੇ ਕੋਲੋਂ 10 ਰੁਪਈਏ ਲਿਆ, ਲਿਆਏਗਾ ਤੇ ਉਹ ਦੇਣੇ ਪੈਣੇ ਨੇ। ਜੇ ਘਰ ਹੁੰਦੇ ਨੇ ਤੇ ਵਰਤ ਲਈਦੇ ਨਾ, ਕਿਸੇ ਕੋਲੋਂ ਲੈਣ ਤੇ ਨਹੀਂ ਨਾ ਜਾਣਾ ਪੈਂਦਾ।
ਮੈਂ ਤੇ ਨਾ ਪੰਗਾ ਹੀ ਪਾ ਲਿਆ ਜਿਹੜਾ ਤੁਹਾਨੂੰ ਦੱਸ ਲਿਆ। ਇਹ ਤੋਂ ਚੰਗਾ ਮੈਂ ਸਗੋਂ ਤੁਹਾਨੂੰ ਦੱਸਦਾ ਵਾਂ। ਤੇ ਮੰਮੀ, ਮੁੱਕਦੀ ਗੱਲ ਇਹ ਜੇ, ਮੈਂ ਨਹੀਂ ਜੇ ਉਹਨਾਂ ਨੂੰ ਫੋਨ ਕਰਨਾ ਵੀ ਨਾ ਆਇਓ।
ਲਿਆ ਹਾਂ ਮੈਨੂੰ ਫੋਨ ਫੜਾ, ਮੈਂ ਗੱਲ ਕਰਨੀ ਆ ਉਹਦੇ ਨਾਲ, ਮੈਂ ਛੋਟੀ ਨਹੀਂ ਹੋ ਚੱਲੀ ਗੱਲ ਕਰਦੀ। ਫੜਾ ਇੱਧਰ।
ਆ ਲਓ, ਆਪ ਹੀ ਕਹਿ ਲਓ ਜੋ ਕਹਿਣਾ ਮੈਂ।
ਲਿਆ ਉਰਾਂ, ਮੈਂ ਜਵਾਬ ਦੇਣੀ ਆ ਉਹਨੂੰ।
ਨਵ, ਤੈਨੂੰ ਪਤਾ ਵਾ ਪਿੰਦਰ ਕੀ ਮੰਮੀ ਨਾਲ ਗੱਲਾਂ ਕਰਨ ਡਿਆ ਵਾ?
ਪਤਾ ਨਹੀਂ ਦੀਦੀ ਮੈਨੂੰ। ਤੇ ਲਖਵਿੰਦਰ ਵੀਰ ਜੀ ਕਿੱਥੇ ਨੇ?
ਲਖਵਿੰਦਰ ਦੀ ਵੀ ਗੱਲ ਸੁਣ ਲਾ। ਮੈਂ ਉਹਦੇ ਨਾਲ ਡਰਾਇੰਗ ਰੂਮ 'ਚ ਲਾਗੇ ਬੈਠੀ ਹਾਂ ਤੇ ਉਹ ਚੰਗਾ ਭਲਾ ਮੰਮੀ ਨਾਲ ਗੱਲਾਂ ਕਰਨ ਡਿਆ। ਗੱਲਾਂ ਕਰਦਾ ਕਰਦਾ ਕਹਿੰਦਾ, ਭੂਆ ਮੈਂ ਨਾ ਛੱਤ ਤੇ ਜਿਹੜੀਆਂ ਇੱਟਾਂ ਖਿਲਰੀਆਂ ਵਾ ਉਹ ਇਕੱਠੀਆਂ ਕਰ ਆਉਣਾ ਵਾ।
ਹਾਏ ਹਾਏ, ਇੰਨੀ ਗਰਮੀ ਵਿੱਚ?
ਤੇ ਹੋਰ, ਤੇ ਨਾਲੇ ਕਹਿੰਦਾ ਮੈਂ ਨਾ ਗਿਣ ਕੇ ਆਵਾਂਗਾ, ਕੋਈ ਚੁੱਕ ਕੇ ਨਾ ਲੈ ਜੇ।
ਹਾਏ ਹਾਏ, ਇੱਟਾਂ ਹੀ ਚੁੱਕ ਕੇ ਖੜਨੀਆਂ ਕਿਸੇ ਨੇ? ਅੱਗੇ ਵੀ ਤੇ ਇੰਨੇ ਚਿਰ ਦੀਆਂ ਪਈਆਂ ਹੀ ਆ, ਉਦੋਂ ਦੀਆਂ ਤੇ ਕਿਸੇ ਨੇ ਚੁੱਕੀਆਂ ਨਹੀਂ ਆ।
ਤੇ ਹੋਰ, ਇਹਨੂੰ ਨਾ ਗਰਮੀ 'ਚ ਵੀ ਚੌ ਨਹੀਂ ਹੈਗਾ।
ਕੀ ਡੇ ਗੱਲਾਂ ਕਰਨ?
ਲਖਵਿੰਦਰ ਦੀਆਂ ਗੱਲਾਂ ਕਰਨ ਡੇ ਆ। ਇੰਨੀ ਗਰਮੀ ਆ ਤੇ ਕੋਠੇ ਤੇ ਇੱਟਾਂ ਡਿਆ ਵਾ।
ਅੱਛਾ।
ਤੇ ਹੋਰ।
ਕਹਿੰਦੇ ਮੈਂ ਗਿਣ ਕੇ ਆਉਣਾ ਵਾ।
ਪਤਾ ਨਹੀਂ ਕਾਹਦਾ ਬਣਿਆ ਏ, ਧੁੱਪੇ ਵੀ ਨਹੀਂ ਵੇਖ ਲਾ ਪੈਂਦਾ।
ਉਹੀ ਜਿਹੋ ਜੀ ਮੰਮੀ ਆ ਤੇ ਉਹੋ ਜਿਹਾ ਲਖਵਿੰਦਰ ਆ।
ਮੰਮੀ ਦੀ ਇੱਕ ਗੱਲ ਹੋਰ ਸੁਣ ਲਓ, ਭੂਆ ਦਾ ਫੋਨ ਆਇਆ ਮੈਨੂੰ ਵੀ ਅਸੀਂ ਆਉਣ ਲੱਗੇ ਆ, ਤੇ ਮੈਂ ਬੁਰਿਆਂ ਪਾਪਾ ਨੂੰ ਨਾ ਮੰਮੀ ਨਾਲ ਗੱਲ ਕਰ ਬੈਠਾ, ਤੇ ਆਂਦੇ ਉਹਨਾਂ ਨੂੰ ਕਿਹਾ ਵੀ ਨਾ ਆਇਓ, ਅਸੀਂ ਕਿਤੇ ਚੱਲੇ ਆ।
ਹਾਏ ਹਾਏ, ਮੰਮੀ ਤੇ ਨਾ ਹੁਣ ਰਿਸ਼ਤੇਦਾਰੀਆਂ 'ਚ ਵੀ ਬੁਰਿਆਂ ਬਣਾਉਣ ਡੇ ਆ।
ਤੇ ਹੋਰ ਕਹਿਣ ਡਿਆ ਕਿ ਜੇ ਆਏ ਤੇ ਖਰਚਾ ਹੋਣਾ ਵਾ।
ਲੈ ਦੱਸ, ਖਰਚਾ ਕਾਹਦਾ ਹੋਣਾ ਵਾ? ਮੰਮੀ ਨੇ ਮੈਨੂੰ ਪੱਕਾ ਪਤਾ ਵਾ, ਚਾਹ ਦੇ ਨਾਲ ਉਹੀ ਕਹਿਣਾ ਵੀ ਬਿਸਕੁਟ ਲਿਆ ਦਿਓ।
ਸਹੀ ਗੱਲ ਆ। ਚੱਲ ਜੇ ਆ ਜਾਣਗੇ ਤੇ ਫਿਰ ਕੀ ਹੈ ਭਲਾ, ਉਹ ਕਿਹੜਾ ਰੋਜ਼ ਤੁਰੀ ਹੈ ਵਿਚਾਰੀ।
ਵਿਚਾਰੀ 6 ਮਹੀਨੇ ਹੋ ਗਏ ਕਿਤੇ ਆਈ ਨੂੰ, 6-7 ਮਹੀਨੇ ਹੋ ਹੀ ਗਏ ਹੈ ਨਾ।
ਆਹੋ, ਵਾਹਵਾ ਟਾਈਮ ਹੋ ਗਿਆ।
ਆਹੋ, ਵੱਧ ਹੀ ਹੋ ਗਿਆ ਹੋਣਾ ਏ।
ਤੇ ਉਦੋਂ ਜਦੋਂ ਆਏ ਉਦੋਂ ਕਿਤੇ ਇਹਨਾਂ ਨੇ ਕਿੰਨਾ ਕੁ ਖਰਚਾ ਕਰ ਲਿਆ ਸੀ, ਮਸਰਾਂ ਦਲਿਆਂ ਦੀ ਦਾਲ ਨਾਲ ਫੁੱਫੜ ਜੀ ਨੂੰ ਰੋਟੀ ਖਵਾ ਲਈ ਸੀ।
ਤੇ ਹੋਰ।
ਉਹ ਤੇ ਸਗੋਂ ਵਿਚਾਰੇ ਕੁਝ ਕਹਿੰਦੇ ਵੀ ਨਹੀਂ, ਜਿੱਦਾਂ ਦਾ ਮਰਜ਼ੀ ਉਹਨਾਂ ਦੇ ਗਾੜੀ ਰੱਖ ਲਓ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਰਿਸ਼ਤੇਦਾਰਾਂ ਨੂੰ ਨਹੀਂ ਆਪਾਂ ਮਿਲਣਾ ਤੇ ਕੀ ਕਰਨਾ ਇੰਨੇ ਪੈਸੇ ਨੂੰ।
ਤੇ ਹੋਰ ਕੱਲੀ ਕੱਲੀ ਸਾਡੀ ਭੂਆ ਵਾ, ਤੇ ਜੇ ਅਸੀਂ ਉਹਨੂੰ ਨਹੀਂ ਮਿਲਣਾ ਤੇ ਮਿਲਣਾ ਕਿਹਨੂੰ ਆ? ਸਗੋਂ ਮੰਮੀ ਨੂੰ ਇਹ ਸਾਨੂੰ ਸਿਖਾਉਣਾ ਚਾਹੀਦਾ ਵਾ ਵੀ ਧੀਓ ਆਪਣੀ ਭੂਆ ਨੂੰ ਮਿਲਿਆ ਕਰੋ।
ਤੇ ਹੋਰ।
ਮੰਮੀ ਤੇ ਭਾਬੀ ਲੱਗਦੇ ਆ ਨਾ ਉਹਨਾਂ ਦੇ, ਤੇ ਮੰਮੀ ਆਪ ਹੀ ਨਹੀਂ ਮਿਲਣ ਦੇ ਤੇ ਉਹਨਾਂ ਨੇ ਸਾਨੂੰ ਕੀ ਸ਼ਿਕਸ਼ਾ ਦੇਣੀ ਅੱਗੋਂ।
ਤੇ ਹੋਰ।
ਤੇ ਹੁਣ ਉਹ ਆਉਣ ਲੱਗੇ ਨੇ?
ਕਿੱਥੇ ਆਉਣ ਲੱਗੇ ਨੇ, ਉਹ ਫੋਨ ਲਵਾ ਲਿਆ ਮੇਰੇ ਕੋਲੋਂ, ਕਹਿਣ ਡਿਆ ਕਿ ਜੇ ਤੂੰ ਨਹੀਂ ਨਾ ਕਹਿਣਾ ਤੇ ਮੈਂ ਆਪ ਕਹਿ ਦੇਣੀ ਆ।
ਚੰਗਾ ਸਗੋਂ ਡੱਕਦਾ ਵਾ ਤੇ।
ਹਾਏ ਹਾਏ ਨਾ ਤੂੰ ਵੀ ਮੰਮੀ ਵਾਂਗੂ ਕਹਿਣ ਲੱਗ ਪਈ ਆ।
ਦੀਦੀ, ਮੇਰੀ ਗੱਲ ਤੇ ਪੂਰੀ ਸੁਣ ਲਓ। ਜੇ ਅੱਜ ਆ ਜਾਂਦੇ ਨਾ ਭੂਆ ਜੀ ਹੁਣੀ, ਪਿਛਲੀ ਵਾਰੀ ਤੇ ਆਪਾਂ ਦਾਲ ਨਾਲ ਰੋਟੀ ਖਵਾਤੀ ਸੀ ਨਾ, ਤੇ ਲਖਵਿੰਦਰ ਵੀਰ ਜੀ ਨੇ ਵੀ ਮੰਮੀ ਨਾਲ ਰਲ ਜਾਣਾ ਸੀ, ਤੇ ਐਤਕੀ ਉਹਨਾਂ ਨੇ ਚਾਰ ਨਾਲ ਹੀ ਖਵਾਉਣੀ ਸੀ।
ਸਹੀ ਗੱਲ ਆ ਨਾ, ਇੰਜ ਕਰਾਂਗੇ ਭੂਆ ਜੀ ਨੂੰ ਜਦੋਂ ਲਖਵਿੰਦਰ ਜਾਏਗਾ ਨਾ ਫੇਰ ਬੁਲਾ ਲਾਂਗੇ। ਤੇ ਨਾਲੇ
ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਉਹਨੂੰ ਜਾ ਕੇ ਹਟਾਵਾਂ, ਧੁੱਪ ਬੜੀ ਏ, ਇਹ ਨਾ ਹੋਵੇ ਬਚਾਅ ਕਰਦਾ ਕਰਦਾ ਬਿਮਾਰ ਹੋ ਜੇ ਤੇ ਮੁੜ ਕੇ ਉੱਤੇ ਲਾਉਣੇ ਪੈਣ।
ਤੇ ਹੋਰ ਜਿੰਨੇ ਕੁ ਸਾਡੇ ਬਚਾਉਣੇ ਉਹਨੇ ਕੁ ਭਾਵੇਂ ਆਪਣੇ ਉੱਤੇ ਲਵਾ ਲੇ।
ਸਹੀ ਗੱਲ ਏ।
ਤੇ ਨਾ ਸੱਚ ਬਚਾਉਣ ਦੀ ਵੀ ਗੱਲ ਸੁਣ ਲਾ, ਉਹ ਆਪਣੀ ਭੂਆ ਨੂੰ ਪਤਾ ਕੀ ਕਹਿਣ ਡਿਆ ਸੀ? ਕਹਿੰਦਾ ਭੂਆ 8 ਰੁਪਏ ਦੀ ਇੱਕ ਇੱਟ ਹੁੰਦੀ ਆ ਤੇ ਕਿਤੇ ਤੁਹਾਡੀ ਕੋਈ ਇੱਟ ਹੀ ਨਾ ਚੁੱਕ ਕੇ ਲੈ ਜੇ। ਤੇ ਇੱਕ ਸਾਡੀ ਮੰਮੀ ਵੀ ਉਹੋ ਜਿਹੀ, ਮੰਮੀ ਪਤਾ ਕੀ ਕਹਿੰਦੇ? ਕਹਿੰਦੇ ਚੰਗਾ ਹੋ ਗਿਆ ਲਖਵਿੰਦਰ ਤੂੰ ਮੈਨੂੰ ਦੱਸਤਾ ਵਾ ਵੀ 8 ਰੁਪਏ ਦੀ ਇੱਕ ਇੱਟ ਆ। ਕਹਿੰਦੇ ਜਦੋਂ ਮੈਂ ਹਵੇਲੀ ਜਾਇਆ ਕਰਾਂਗੀ ਨਾ ਤੇ ਜਿਹੜੀ ਕੋਈ ਇੱਟ ਮੈਨੂੰ ਰਾਹ 'ਚ ਲੱਭਿਆ ਕਰੇਗੀ ਮੈਂ ਚੁੱਕ ਕੇ ਲੈ ਆਇਆ ਕਰਾਂਗੀ।
ਹਾਏ ਦੀਦੀ, ਜੇ ਮੰਮੀ ਸੱਚੀ ਚੁੱਕ ਕੇ ਲੈ ਆਇਆ ਕਰੇ ਤੇ ਸਾਡੀ ਕੀ ਇੱਜ਼ਤ ਰਹੂਗੀ?
ਕੋਈ ਗੱਲ ਨਹੀਂ ਨਾ ਵਾ, ਤੂੰ ਇਹ ਗੱਲ ਦੀ ਟੈਨਸ਼ਨ ਨਾ ਲੈ, ਮੈਂ ਫਿਰ ਮੰਮੀ ਨੂੰ ਸਮਝਾਤਾ ਕਿ ਮੰਮੀ ਜੇ ਤੁਸੀਂ ਰਾਹ 'ਚ ਇੱਟਾਂ ਚੁੱਕਦੇ ਫਿਰੋਗੇ ਤੇ ਲੋਕੀ ਤੁਹਾਨੂੰ ਮਖੌਲ ਨਾ ਕਰਨਗੇ।
ਕਰਨੇ ਦੀਦੀ, ਕਰਨੇ ਕਿਉਂ ਨਹੀਂ, ਲੋਕੀ ਤੇ ਅੱਗੇ ਨਹੀਂ ਮਾਣ।
ਤੇ ਸ਼ੁਕਰ ਕਰ ਮੇਰੇ ਸਮਝਾਇਆ ਸਮਝ ਗਏ, ਨਹੀਂ ਤੇ ਮੰਮੀ ਨੇ ਰੋਜ਼ ਦੀ ਇੱਕ ਇੱਕ ਇੱਟ ਲਿਆ ਕੇ ਤੇ ਵਿਹੜੇ 'ਚ ਰੱਖ ਦਿਆ ਕਰਨੀ।
ਉਹਨਾਂ ਨੇ ਸਾਨੂੰ ਵੀ ਕਿਹਾ ਕਰਨਾ ਸੀ, ਤੁਹਾਨੂੰ ਵੀ ਕੋਈ ਲੱਭੂਗੀ ਤੇ ਤੁਸੀਂ ਵੀ ਫੜੀ ਲਿਆਇਓ।
ਸਹੀ ਗੱਲ ਆ, ਮੰਮੀ ਨੇ ਤੇ ਜੇ ਕਿਤੇ ਆਪਾਂ ਬਾਜ਼ਾਰ ਜਾਇਆ ਕਰਦੇ ਨਾ ਉੱਥੇ ਨਹੀਂ ਹੀ ਮਾਣ ਹੋਇਆ ਕਰਨਾ।
ਵੀਰ ਜੀ, ਬੱਸ ਕਰੋ, ਗਰਮੀ ਬੜੀ ਐ, ਐਵੇਂ ਕਿਤੇ ਬਿਮਾਰ ਹੋ ਜਾਓਗੇ।
ਉਹ ਨਹੀਂ ਕਿਤੇ ਮੈਂ ਬਿਮਾਰ ਹੁੰਦਾ, ਹੁਣ ਤੇ ਮੌਸਮ ਠੰਡਾ ਹੋਇਆ ਸਗੋਂ। ਤੇ ਉੱਤੇ ਵੇਖਾਂ ਕਿੰਨਾ ਇੱਟ ਰੋੜਾ ਖਿਲਰਿਆ ਸੀ, ਉਹ ਵੀ ਸਾਰਾ ਇਕੱਠਾ ਕਰਕੇ ਲਾ ਕੇ ਆਇਆ ਮੈਂ।
ਚਲੋ ਛੱਡੋ ਪਰਾਂ, ਆਜੋ ਚੱਲੀਏ ਥੱਲੇ, ਪਾਣੀ ਪੂਣੀ ਪੀਵੋ ਆਣ ਕੇ।
ਉਹ ਪੀਤਾ ਜਾਂਦਾ ਵਾ ਪਾਣੀ। ਆ ਥੋੜਾ ਜਿਹਾ ਕੰਮ ਰਹਿ ਗਿਆ, ਤੂੰ ਵੀ ਮੇਰੇ ਨਾਲ ਕਰਾ ਹਾਂ। ਤੇ ਕਿੰਨਾ ਇੱਟ ਰੋੜਾ ਇੱਥੇ ਪਿਆ ਵਾ, ਹਵੇਲੀ 'ਚ ਕੰਮ ਕਿੰਨਾ ਕਰਨ ਵਾਲਾ ਵਾ, ਉੱਥੇ ਕਰੋ ਹਾਂ। ਨਾਲੇ ਡੰਗਰ ਪਾਣੀ ਸੁੱਖ ਨਾਲ ਪੀਣ, ਤੁਸੀਂ ਚਬੱਚਾ ਬਣਾਓ ਉੱਥੇ, ਤੁਸੀਂ ਤੇ ਕਰਨ ਜੋਗੇ ਕੱਖ ਨਹੀਂ ਤੇ।
ਕੋਈ ਨਹੀਂ, ਚਬੱਚਾ ਬਣਵਾਵਾਂਗੇ ਜਦੋਂ ਨਾ, ਉੱਥੇ ਨਵੀਂ ਇੱਟ ਮੰਗਾ ਲਾਂਗੇ।
ਨਵੀਂ ਇੱਟ ਵੱਲ ਵੇਖ ਕਿੱਡੀ ਛੇਤੀ ਕਾਹਲਾ ਵਾ। ਪਹਿਲਾਂ ਆਹ ਤੇ ਜਿਹੜੀ ਹੈ ਪਈ ਇੱਥੇ, ਇਹਨੂੰ ਤੇ ਕਿਸੇ ਬੰਨੇ ਲਾ ਲਓ। ਜੇ ਲੋੜ ਪਏਗੀ ਤੇ 10 ਵੀਟਾਂ ਬੰਦਾ ਮੰਗਾ ਕੇ ਤੇ ਕੰਮ ਸਾਰ ਲੈਂਦਾ। ਨਾਲੇ ਨਾ ਮੈਂ ਅਜੇ ਦੋ ਕੁ ਦਿਨ ਇੱਥੇ ਹੀ ਆ, ਤੇ ਮੇਰੀ ਗੱਲ ਸੁਣ, ਜੇ ਮਿਸਤਰੀ ਇੱਕ ਦੋ ਦਿਨ ਵਿੱਚ ਮਿਲਦਾ ਤੇ ਉਹਨੂੰ ਡਾਹ ਲਈਏ, ਦੋਵੇਂ ਜਾਣੇ ਨਾਲ ਲੱਗ ਕੇ ਤੇ ਕੰਮ ਕਰਾ ਲਾਂਗੇ। ਕੀ ਲੋੜ ਆ ਨਾਲ ਬੰਦਾ ਡਾਹੁਣ ਦੀ?
ਵੀਰ ਜੀ, ਐਡੀ ਛੇਤੀ ਨਹੀਂ ਮਿਸਤਰੀ ਲੱਭਦੇ ਹੁੰਦੇ, ਕੰਮ ਚੱਲਣ ਡਏ ਨਾ, ਕੋਈ ਨਹੀਂ, ਬਣਵਾ ਲਾਂਗੇ ਜਦੋਂ ਬਣਵਾਉਣਾ ਹੋਏਗਾ।
ਚੱਲ ਭਰਾ, ਵੇਖ ਲਈਂ, ਜਦੋਂ ਤੂੰ ਕਰਾਉਣਾ ਹੋਏਗਾ ਕਰਾ ਲਈਂ।
ਆਹ ਹੁਣ ਕਰਨਾ ਜਾਂ ਬਾਅਦ ਚ ਕਰ ਲਾਂਗੇ?
ਕਰਕੇ ਜਾਣਾ ਹੁਣ, ਤੂੰ ਆਖਣਾ ਮਾਸਾ ਜਿਹਾ ਕੰਮ ਰਹਿ ਗਿਆ ਤੇ ਹੁਣ ਚੱਲੀਏ। ਉਧਰੋਂ ਰੋੜੇ ਤੂੰ ਫੜ ਕੇ ਲਿਆ ਤੇ ਆਹ ਜਿਹੜੇ ਮੈਂ ਫੜ ਕੇ ਲਾਉਣਾ ਵਾ।
ਇਹਨੇ ਤਾਂ ਨਾ ਸਹੁੰ ਖਾਧੀ ਏ ਕਿ ਨਾ ਆਪ ਬਹਿਣਾ ਤੇ ਨਾ ਕਿਸੇ ਨੂੰ ਬਹਿਣ ਦੇਣਾ ਵਾ। ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਏ।
ਵੇਖਾਂ ਭਲਾ ਬਾਹਰ ਬੈਲ ਵੱਜੀ, ਕੌਣ ਆਇਆ? ਹਾਏ ਹਾਏ, ਬਾਹਰ ਤੇ ਕੋਈ ਵੀ ਨਹੀਂ ਲੱਗਦਾ ਮੈਨੂੰ, ਕੋਈ ਨਿਆਣਾ ਆਇਆ ਹੋਣਾ, ਉਹ ਬੈਲ ਮਾਰ ਗਿਆ ਹੋਣਾ। ਲੈ, ਆ ਬਿੱਲ ਵਾਲਾ ਹੋਣਾ ਈ, ਉਹ ਸੁੱਟ ਕੇ ਗਿਆ ਸੀ। ਹਾਏ ਹਾਏ, ਇੰਨਾ ਬਿੱਲ! ਹਾਏ, ਲਖਵਿੰਦਰ, ਲਖਵਿੰਦਰ ਨੂੰ ਤੇ ਫੇਰ ਹੀ ਮੈਂ ਦੱਸਨੀ ਆ। ਪਹਿਲਾਂ ਨਾ ਬੱਤੀ ਦਾ ਮੇਨ ਸੁੱਚ ਬੰਦ ਕਰਨੀ ਆ। ਕਰਨੀ ਆ ਨਾ ਜਾ ਕੇ ਇਹਨਾਂ ਨਾਲ ਗੱਲ, ਨਾਲੇ ਇਹਨਾਂ ਨੂੰ ਬਿੱਲ ਵਿਖਾਲਣੀ ਆ ਜਿਹੜੀਆਂ ਵੱਖੋ ਵੱਖ ਕਮਰਿਆਂ 'ਚ ਬੈਠੀਆਂ ਨੇ ਪੱਖੇ ਲਾ ਕੇ। Pinder, sandeep, nav, ਇੱਧਰ ਆਓ, ਮੈਂ ਗੱਲ ਕਰਨੀ ਏ।
ਭੂਆ, ਕੀ ਹੋਇਆ? ਇੰਨਾ ਰੌਲਾ ਪਾਇਆ ਵਾ?
ਹੋਣਾ ਕੀ ਲਖਵਿੰਦਰ, ਚੱਲ ਉੱਥੇ ਬਹੋ ਚੱਲ ਕੇ, ਆਉਂਦੇ ਨਾ ਫਿਰ ਮੈਂ ਤੁਹਾਨੂੰ ਸਾਰੀ ਗੱਲ ਦੱਸਣੀ ਏ।